ਟਾਈਮ ਪਾਸ ਤੇ ਹੋਣ ਨਹੀਂ ਡਿਆ ਸਬਦਾ ਮੁੱਕਾ। ਚੱਲ ਸਬਦਾ ਲੈ ਕੇ ਆਉਂਦੇ ਆ। ਹਾਂ ਬੀਬੀ ਰਿਆ ਕਿੱਥੇ ਚੱਲਿਆ ਆ?
ਕੋਈ ਨਹੀਂ ਉਹਦਾ ਤੇਰੇ ਫਿਰ ਚੱਲਣਾ ਈ।
ਅੱਛਾ ਮੈਂ ਸਬਦਾ ਲੈਣ ਚੱਲਿਆ ਹਾਰਾ ਚੱਲ ਸਬਦਾ ਲਾਈਏ ਚੱਲ ਆ।
ਚੱਲ ਜਾਂਦੇ ਆ।
ਹਾਂਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ ਸਤਿ ਸ੍ਰੀ ਅਕਾਲ।
5 ਰੁਪਏ 1 ਰੁਪਏ ਦੀ ਮੈਨੂੰ ਆਹ ਦੇ ਦਿਓ।
ਆ। ਹੋਰ ਕੀ ਲੈਣਾ ਦੱਸ ਪੁੱਤ?
1 ਰੁਪਏ ਦੀ ਆਹ ਦੇ ਦਿਓ।
ਹੋਰ ਕੀ ਲੈਣਾ ਈ?
1 ਰੁਪਏ ਦੀ ਆਹ ਦੇ ਦਿਓ।
ਆ ਕੀ ਜੀ ਤੁਸੀਂ ਪੰਜਾਂ ਦੀ ਲੈਣੀ ਆ ਸਾਰੇ ਡੱਬੇ ਲਾ ਕੇ ਰੱਖਦੇ ਕਿਤੇ।
ਮੇਰੇ ਕੋਲ ਪੰਜ ਰੁਪਏ ਦੀ ਚੀਜ਼ਾਂ ਮੈਂ ਸਾਰੀਆਂ ਖਾਣੀਆਂ ਚੀਜ਼ਾਂ ਮੈਂ ਸਾਰੀਆਂ ਖਾਣੀਆਂ ਮੇਰੇ ਕੋਲ 5000 ਰੁਪਏ।
ਕਰਾਉਣਾ ਹੋਵੇ ਤੇ ਕਿਤੇ। ਪੰਜ ਹਜ਼ਾਰ ਰੁਪਏ ਅੱਜ ਤੈਨੂੰ ਦੇ ਦੇ ਲੱਗਾ ਗਾਂ ਤੋਂ ਬਾਅਦ ਨਾ ਇੱਥੇ। ਖਟਿਆ ਇਹ ਆ
ਤੁਸੀਂ ਨਿਆਣੇ ਨਾਲ ਤੇ ਚੱਜ ਨਾਲ ਕਹੋ ਤੁਹਾਨੂੰ ਅਕਲ ਨਹੀਂ ਆ ਗਈ ਬੋਲਣ ਦੀ
ਆ ਹੋ ਗਈ ਚੀਜ਼ ਅੱਗੇ ਲੈਣੀ ਆ ਕੁਝ ਲੈ।
ਆ ਚਨੇ ਵੀ ਦੇ ਦਿਓ 1 ਰੁਪਏ ਦੇ।
ਇੱਕ ਰੁਪਏ ਦੇ ਚਲੇ ਕੀ ਆਉਣੇ ਉਹ ਹੋਰ ਕੁਝ ਲੈ ਲਾ ਆ।
ਡੋਡੀਆਂ ਦੇ ਦਿਓ।
ਡੂਡੀ ਆ ਆ ਚੀਜ਼ ਬੜੀ ਵਧੀਆ ਈ। ਖਾ ਕੇ ਵੇਖੀ ਖਾ ਕੇ ਵੇਖੀਆਂ ਨਜ਼ਾਰੇ ਵਾਲੀ ਚੀਜ਼ ਈ।
ਫਿਰ 1 ਰੁਪਏ ਦੀ ਇਹ ਦੇ ਦਿਓ।
ਇੱਕ ਰੁਪਿਆ ਬਚ ਗਿਆ ਇਧਰ।
1 ਰੁਪਏ ਦੇ ਕੁੱਕੜੇ ਦੇ ਦਿਓ।
ਕੁਰਕੁਰੇ ਇੱਕ ਦਾ ਨਹੀਂ ਆਉਂਦਾ ਬਹੁ 5 ਰੁਪਏ ਦਾ ਆਉਂਦਾ ਆ।
ਤੁਸੀਂ 4 ਰੁਪਏ ਬਾਅਦ ਚ ਲੈ ਲਿਓ।
ਤੂੰ ਮੇਰਾ ਮੈਨੂੰ ਦੱਸ ਦੇ ਮੈਂ ਤੈਨੂੰ ਚਾਰ ਪਾਇਆ ਦੇ ਦੂੰਗਾ।
ਫਿਰ ਮੈਨੂੰ 1 ਰੁਪਏ ਦੀ ਆਹ ਆਹ ਦੇ ਦਿਓ।
ਹੁਣ ਤਾਂ ਮੈਂ ਪੰਜਾਂ ਦੀ ਤੈਨੂੰ ਚੀਜ਼ ਦੇਤੀ ਆ ਗਾਂ ਤੋਂ ਬਾਅਦ ਲੈ ਕੇ ਆਣਾ 5 ਰੁਪਏ ਆਹ ਹਟਵਾ ਹੀ ਰਹੀ ਦੋ ਦੋ ਫੁੱਟ ਦੂਰ ਹੀ ਐ ਦੁਕਾਨ ਤੋਂ ਨਿਕਲ ਜਾਣਾ। ਪਤਾ ਨੀ ਕਿੱਥੋਂ ਆ ਜਾਂਦੇ ਆ, ਇਕੱਠੇ ਹੋ ਗਏ। ਚੀਜ਼ ਲੈਣੀ ਹੁੰਦੀ ਆ ਤੇ ਆ ਜਾਂਦੇ ਆ। ਜਾਂ ਜਾਪਦਾ ਮੈਨੂੰ ਬੋਰਡ ਲਾਉਣਾ ਹੀ ਪੈਣਾ ਇੱਥੇ ਵੀ ਜਿੰਨੇ 5 ਰੁਪਏ ਲੈ ਕੇ ਆਉਣੇ ਆ ਉਹ ਇੱਥੇ ਆਵੇ ਹੀ ਨਾ
ਕੀ ਹਾਲ ਆ?
ਵਧੀਆ ਜੀ।
ਕੀ ਹਾਲ ਆ?
ਵਧੀਆ। ਹੋਰ ਫਿਰ ਸੁਣਾਓ ਕਿੱਦਾਂ?
ਵਾਹ ਵਧੀਆ ਵਧੀਆ।
ਵਧੀਆ ਵਧੀਆ ਸਬਦਾ ਲੈਣਾ ਵਾ ਕਿ ਹੋਰ ਇੱਥੇ ਕੀ ਮਿਲਦਾ ਵਾ
ਕੀ ਲੈਣਾ ਹੈ? ਹੋਰ ਲੈਣਾ ਵੇਖ ਲਓ ਹੋਰ ਵੀ ਬੜਾ ਕੁਝ ਮਿਲਦਾ ਥੋੜੇ ਲਈ ਹਾਂ ਬਈ ਕੀ ਲੈਣਾ ਆ?
ਖੰਡ ਪਾ ਦੇ ਵੀਹਾਂ ਦੀ।
ਚਾਹ ਤੂੰ ਕੱਲਾ ਹੀ ਪੀਣਾ ਹੈ?
ਉਹ ਭਰਾ ਪਾ ਦੇ ਆ ਤੂੰ ਵੀਹਾਂ ਦੀ ਨਾਲੇ ਉਹ ਕਿੱਥੇ ਗਿਆ ਚੇਲਾ ਤੇਰਾ?
ਚੇਲੇ ਨੂੰ ਅੱਜ ਟੱਟੀਆਂ ਲੱਗ ਗਈਆਂ ਚਲ ਗਿਆ।
ਚੱਲ ਖੰਡ ਪਾ ਫਿਰ ਵੀਹਾਂ ਦੀ।
ਆ ਗਈ ਤੇਰੀ ਖੰਡ। ਨਾਲੇ ਇਹਨੂੰ ਕਿਉਂ ਛੇੜੀ ਜਾਂਦਾ? ਤੁਹਾਡੇ ਹੱਥ ਨਹੀਂ ਟਿਕੇ ਰਹਿੰਦੇ ਕਿਤੇ।
ਪੱਤੀ ਪਾ ਦੇ ਹੁਣ।
ਪੱਤੀ ਕਿੰਨੇ ਦੀ?
ਪਾਈਆ ਤੇਰੇ।
ਆਇਆ ਦੇ ਪੈਕਟ ਹੀ ਫੜਾ ਇਹਨਾਂ ਨੂੰ। ਇੱਕ ਤਾਂ ਮੇਰੀ ਯਾਦਾਸ਼ਤ ਵੀ ਕਮਜ਼ੋਰ ਹੋ ਗਈ ਹੁਣ ਜਿੱਦਾਂ ਜਿੱਦਾਂ ਮੈਂ ਬੁੱਢਾ ਹੋਈ ਜਾਂਦਾ ਮੈਨੂੰ ਪੱਤੀ ਜਾਂ ਮੈਂ ਪੱਤੀ ਲਾ ਲਾਂ ਲੈ ਫੜ ਆ ਗਈ ਤੇਰੀ ਪੱਤੀ ਭਾਈਆ।
ਇੰਨੇ ਅਸੀਂ ਕੀ ਪੈਕਟ ਕਰਨੇ ਇੱਕੋ ਦੇ।
ਕੰਜੂਸ ਨਾ ਹੋਵੇ ਤੇ ਕਿਤੇ। ਫੜ ਲਿਆ ਕਰੋ ਪੈਸੇ।
ਨਹੀਂ ਰਹਿ ਗਿਆ।
ਹਾਂ ਭਾਉਂਗਾ ਕੀ ਲੈਣਾ ਈ?
ਸਾਬਣ ਦੇ ਦੇ ਇੱਕ।
ਕਿਹੜਾ? ਲਕਸ ਲਾਈਫਬੁਆਏ ਨਿਰਮਾ ਕਿਹੜਾ ਲੈਣਾ ਹੈ?
ਉਹ ਸਾਬਣ ਦੇ ਜਿਹਦੇ ਨਾਲ ਰੰਗ ਵਾਹਵਾ ਗੋਰਾ ਹੋ ਜੇ।
ਫਿਰ ਲਵਲੀ ਲੈ ਜਾ ਫਿਰ ਇਹ ਕਿੰਨੇ ਵਾਲਾ ਲਿਆ ਮੈਂ ਵੀ
ਉਹ ਦਹਾਂ ਵਾਲਾ ਆ ਇਹ ਕਿ ਪੰਜਾਹ ਵਾਲਾ ਵਾ?
ਤਾਂ ਬੂਟ ਜਿਹੜਾ ਯਾਰ ਤੈਨੂੰ ਬੜਾ ਪਤਾ ਹੈ। ਚੱਲ ਦਾਹਾਂ ਵਾਲੀ ਹੈ ਲੈ ਲਾ।
ਪਕੌੜਾ ਤੇ ਦੇ ਇੱਕ।
ਗਿਰੀ ਪਕੌੜਾ?
ਆਹੋ।
ਗਿਰੀ ਪਕੌੜਾ ਤੇ ਨਹੀਂ ਹੈਗਾ ਗਿਰੀਆਂ ਲੈ ਲੈ ਪਕੌੜੇ ਘਰ ਜਾ ਕੇ ਕੱਢ ਲਈ। ਤੂੰ ਜਿਹੜਾ ਜਿਹਾ ਕੀ ਚਾਹੀਦਾ ਈ ਹੋਰ ਲੋਤਾ ਆ ਬੁਰਸ਼ ਕੀਤਾ ਹੈਗਾ ਕਦੀ?
ਬੁਰਸ਼ ਦੇ ਦੇ ਇੱਕ। ਕੋਲਗੇਟ ਦੇ ਦੇ ਇੱਕ।
ਕੀ? ਚਾਕਲੇਟ?
ਉਹ ਭਰਾ ਕੋਲਗੇਟ ਕੋਲਗੇਟ
ਕੋਲਗੇਟ ਕੋਲਗੇਟ ਆ ਤੂੰ ਕਿੱਧਰ ਬੈਠਾ ਹੈ?
ਆਹੋ।
ਭਰਾ ਉਦਾਂ ਹੀ ਬੈਠਾ ਗੁੱਸਾ ਕਰਕੇ
ਪ੍ਰਾਹੁਣਾ ਨਿਕਲਿਆ ਕਾਊਂਟਰ ਤੋਂ ਬਾਹਰ। ਉਹ ਤੋਂ ਬਾਹਰ ਤੋਂ ਤੋਂ ਅੱਗੇ ਨਹੀਂ ਆਉਣਾ ਤੂੰ। ਉਹਦਾ ਕੀ ਬੂਟੜਾ ਕੋਲਗੇਟ ਕਿੰਨੀ ਵਾਲੀ ਚਾਹੀਦੀ ਆ?
ਦਹਾਂ ਵਾਲੀ ਦੇ ਦੇ ਕਿ ਹੋਰ ਡੱਬਾ ਖੜਨਾ ਆ?
ਐਵੇਂ ਕਿੱਥੋਂ ਕਿੱਥੋਂ ਆ ਜਾਂਦੇ ਆ। ਦੋਹਾਂ ਵਾਲੀ ਕੋਲਗੇਟ ਲੈਣੀ ਹੈ। ਘਰ ਚ ਕੱਲਾ ਰਹਿਣਾ?
ਉਹ ਤੂੰ ਉਹ ਮਾਮਾ ਸਾਰੀਆਂ ਲੈ ਲਈਏ।
ਨਹੀਂ ਘਰ ਚ ਕੱਲਾ ਰਹਿਣਾ ਹਾਂ। ਕੀ ਚਾਹੀਦਾ ਈ?
ਹਲਦੀ ਪਾ ਦੇ ਪਾਈ ਆ।
ਇਹਨਾਂ ਨੂੰ ਪਾਵਾਂ ਹਲਦੀ ਤੇ ਤੋਰਾ ਜਲਦੀ ਇਹਨਾਂ ਦਾ ਖਾਪੀ ਬੜੀ ਪਾਈ ਹੈ। ਤਰਿਆਂ ਨੂੰ ਕਿਹੜੀ ਦਾਲ ਆ ਜਿਹੜੀ?
ਉਹ ਨਹੀਂ ਖੱਟੀ ਖੱਟੀ ਜੀ।
ਖੱਟੀ ਖੱਟੀ ਜੀ? ਯਾਰ ਖੱਟੀ ਖੱਟੀ ਜੀ ਤੇ ਨਹੀਂ ਹੈਗੀ।
ਆਹੋ।
ਇਹਨੂੰ ਘਰ ਲੈ ਜਾ ਤੇ ਘਰ ਜਾ ਕੇ ਰੰਗ ਮਾਰ ਲਈ।
ਗੁੱਡੇ ਬਿਸਕੁਟ।
ਕੀ?
ਗੁੱਡੇ ਬਿਸਕੁਟ।
ਬੁੱਢੇ ਬਿਸਕੁਟ ਆ?
ਗੁੱਡੇ ਗੁੱਡੇ
ਗੁੱਡੇ ਬਿਸਕੁਟ ਵੀਰੇ।
ਗੁੱਡੇ?
ਆਹੋ।
ਹੈਗੇ
ਪਹਿਲਾਂ ਢਿੱਲੀ ਬੰਨ ਲਿਆ ਕਰੋ ਹਾਂ। ਹੁਣ ਸੁਣ ਕੱਖ ਨਹੀਂ ਡਿਆ ਸੁਣ ਹੋਏ ਜੇ
ਭਰਾ ਇਹ ਗੁੱਡੇ ਥੋੜੀ ਆ।
ਏ ਜੀਰੇ ਵਾਲੇ ਗੁੱਡੇ
ਗੁੱਡੇ ਕਿਆ ਵਾ?
ਆ ਲੈ ਬਿਸਕੁਟ।
ਉਹ ਹੈ ਨਹੀਂ ਵੱਡਾ ਨਹੀਂ ਪੈਕਟ ਹੈਗਾ।
ਲੈ ਤੂੰ ਬਿਸਕੁਟ ਖਾਣੇ ਕਿ ਇਹਨਾਂ ਨਾਲ ਉੱਠਣਾ ਹੈ? ਹੋਰ ਦੱਸ ਕੀ ਲੈਣਾ ਈ?
ਚੌਲ ਪਾ ਦੇ।
ਚੌਲ ਕਿੰਨੇ?
5 ਕਿਲੋ ਪਾ ਦੇ।
ਉਹ ਬਾਕੀ ਤੂੰ ਚੀਜ਼ਾਂ ਦਹਾਂ ਦਹਾਂ ਦੀਆਂ ਲਈਆਂ ਆ। ਚੌਲ ਤੂੰ ਲੈਣ ਲੱਗਾ 5 ਕਿਲੋ ਕਿਤੇ ਦੇਗ ਦੂ ਦੇ ਨਹੀਂ ਆ।
ਉਹ ਨਹੀਂ ਨਹੀਂ ਅਸੀਂ ਆਪ ਹੀ ਖਾਣੇ ਆ।
ਆਪ ਤੁਸੀਂ ਭਈਏ ਜੇ? ਆ ਆ ਗਏ ਤੇਰੇ ਚੌਲ ਵੀ 5 ਕਿਲੋ। ਭਈਓ। ਕੀ ਚਾਹੀਦਾ ਆ ਹੁਣ ਦੱਸ।
ਰੱਜ ਕਹਿੰਦੇ ਨੇ ਦਹਾਂ ਦੀਆਂ।
ਕਿੰਨੀਆਂ ਚਾਹੀਦੀਆਂ ਲਾਚੀਆਂ?
ਦਹਾਂ ਦੀਆਂ।
ਲਾ- ਉਹ ਤੇ ਆਪਾਂ ਕਦੀ ਦੁਕਾਨ ਤੇ ਆਂਦੀਆਂ ਨਹੀਂ ਇੰਨੀਆਂ ਮਹਿੰਗੀਆਂ ਆ। ਤੈਨੂੰ ਲਾਚੀਆਂ ਕਿੱਥੋਂ ਲਿਆਦਾ?
ਹੈਂ?
ਆ ਸ਼ੈਂਪੂ ਕਿੱਦਾਂ ਟੰਗੇ ਆ
ਆ ਐਨਕਾਂ ਲਾ ਕੇ ਵੇਖ ਲੈ ਕਿੱਦਾਂ ਰੰਗ ਟੰਗੇ ਆ। ਵੇਖ ਲਾ।
ਇਹ ਸਿੱਧੇ ਹੀ ਟੰਗੇ ਆ
ਕੀ ਚਾਹੀਦਾ ਆ?
ਹਿਸਾਬ ਕਰ ਦੇ।
ਹਿਸਾਬ?
ਹਾਂ।
ਚਲ ਮੈਂ ਹਿਸਾਬ ਕਰ ਦਿੰਦਾ।
ਚੱਲ ਆਪਾਂ ਅੱਗੋਂ ਹੋਈਏ, ਅੱਗੋਂ ਸਮਾਨ ਲੈਣਾ ਸੀ ਥੋੜਾ ਜਿਹਾ।
ਆ ਕਿੰਨਾ ਟਾਈਮ ਲਾਤਾ ਤੂੰ? ਹੋਰ ਤੂੰ ਅੱਗੇ ਕੀ ਲੈਣਾ ਹੁਣ?
ਗੁੱਜਰ ਜਿਹਾ ਸਬਜ਼ੀ ਨਹੀਂ ਪਾਉਣ ਡਿਆ ਛੇਤੀ, ਇੱਕ ਘੰਟਾ ਕਰੀ ਜਾਣ ਡਿਆ ਸੀ।
ਇੱਕ ਦੱਸ ਭਰਾ, ਅੱਗੇ ਕੀ ਲੈਣਾ ਵਾ?
ਉਹ ਲੈਣਾ ਤੇ ਮੈਂ ਕੁਝ ਨਹੀਂ, ਮੇਰਾ ਘਰ ਟਾਈਮ ਪਾਸ ਨਹੀਂ ਹੋਣ ਡਿਆ ਤੇ ਮੈਂ ਨਾਲੇ ਉਹਨੂੰ ਸਤਾਇਆ ਵਾਂ ਤੇ ਨਾਲੇ ਆਪਣਾ ਟਾਈਮ ਪਾਸ ਹੋ ਗਿਆ।
ਹਾਂ।